ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਅੱਜ ਜੋ ਪੋਸਟਾਂ ਉਹਨਾਂ ਨੇ ਪਹਿਲਾਂ ਸੈਂਕਸ਼ਨ ਕੀਤੀਆਂ ਸੀਗੀਆਂ 393, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਇਹ ਜਿਹੜੀਆਂ ਭਰਤੀਆਂ ਨੇ, ਇਹ ਦੋ ਤਰ੍ਹਾਂ ਦੀਆਂ ਨਿਕਲ ਰਹੀਆਂ ਨੇ, ਇੱਕ ਪ੍ਰਾਇਮਰੀ ਤੇ ਦੂਜੀ ਮਾਸਟਰ ਕੇਡਰ। ਪ੍ਰਾਇਮਰੀ ਦੀਆਂ 393 ਅਸਾਮੀਆਂ ਸਪੈਸ਼ਲ ਐਜੂਕੇਟਰ ਤੇ ਜਿਨ੍ਹਾਂ ਦੀ ਸ਼ਰਤਾਂ ਨੇ ਜਿਹੜੀਆਂ, ਉਹ ਵੈਬਸਾਈਟ ਤੇ 21/7 ਤੋਂ ਪ੍ਰਕਾਸ਼ਿਤ ਹੋ ਜਾਣਗੀਆਂ। ਤੇ ਦੂਜੀ ਭਰਤੀ ਹੈਗੀ ਹੈ ਮਾਸਟਰ ਕੇਡਰ ਦੀ 332 ਸਪੈਸ਼ਲ ਟੀਚਰ, ਇਹਨਾਂ ਦਾ ਵੀ ਜਿਹੜਾ ਨੋਟੀਫਿਕੇਸ਼ਨ ਹੈ, ਉਹ ਵੈਬਸਾਈਟ ਤੇ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਤੇ 21/7/2025 ਨੂੰ ਆ ਜਾਵੇਗਾ। ਬਾਕੀ ਜੋ ਸ਼ਰਤਾਂ ਜਿਹੜੀਆਂ, ਕਿਹੜੀ ਕੁਆਲੀਫਿਕੇਸ਼ਨ ਚਾਹੀਦੀ ਹੈ ਤੇ ਕੀ ਟੈਟ ਚਾਹੀਦਾ ਜਾਂ ਨਹੀਂ ਚਾਹੀਦਾ, ਉਹ ਸਾਰਾ ਕੁਝ 21/7/2025 ਨੂੰ ਪਤਾ ਲੱਗੇਗਾ ਵੀ ਇਹਦੇ ਵਿੱਚ ਹੋਰ ਕੀ ਕੀ ਸਾਨੂੰ ਲੋੜ ਪਊਗੀ। ਤੇ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਜੋ ਹੋਰ ਕੈਂਡੀਡੇਟ ਨੇ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਮਿਲ ਸਕੇ। ਤੇ ਜਦੋਂ ਵੀ ਕੋਈ ਵੀ ਹੋਰ ਇਨਫੋਰਮੇਸ਼ਨ ਆਉਂਦੀ ਹੈ ਸਾਡੇ ਕੋਲੇ, ਤਾਂ ਤੁਰੰਤ, ਇਹ ਸਭ ਤੋਂ ਫਾਸਟ ਚੈਨਲ ਹੈ ਜੀ, ਸਭ ਤੋਂ ਪਹਿਲੇ ਆਧਾਰ ਤੇ ਇਹ ਪ੍ਰਕਾਸ਼ਿਤ ਕੀਤਾ ਜਾਂਦਾ ਸਾਰਾ ਕੁਛ ਇਹ 'ਚ। ਤਾਂ ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰੋ ਤੇ ਜਾਣਕਾਰੀ ਲਈ ਅੱਗੇ ਸ਼ੇਅਰ ਕਰੋ ਜੀ ਇਹਨੂੰ। ਧੰਨਵਾਦ ਜੀ।